ਇਉਂ ਅੱਗੇ ਹੋ ਕੇ ਖਾਲਸਾ ਮੈਦਾਨ ਵਿੱਚ ਨਿਤਰਿਆ ਹੈ। ਤਬ ਉਨ ਕੀਓ ਦਗਾ ਦਗਬਾਜ। ਆਖਦੇ ਛਲੀਆ ਜੋ ਬਜੀਦੇ ਵੱਲੋਂ ਹਜ਼ਾਰ ਸਿਪਾਹੀ ਲੈ ਕੇ ਆਇਆ ਸੀ, ਉਹ ਦਗੇਬਾਜ਼, ਜਦੋਂ ਧੋਖੇਬਾਜ਼ ਨੇ ਦੇਖਿਆ ਕਿ ਖੂਬ ਲੜਾਈ ਮੱਚ ਗਈ ਹੈ, ਉਦੋਂ ਪਿੱਠ ਵਿਖਾਈ ਉਸਨੇ, ਉਦੋਂ ਦਗਾ ਕੀਤਾ ਉਸਨੇ, ਭੱਜ ਲੋਏ ਆਪਣੀ ਜਾਨ ਬਚਾ ਲਈਏ, ਕਿਉਂਕਿ ਉੱਥੇ ਏਡਾ ਕੁ ਵੱਡਾ ਛੜਯੰਤਰ ਰਚਿਆ ਗਿਆ ਹੈ ਕਿ ਇੱਕ ਵਾਰੀ ਖਾਲਸੇ ਦਾ ਹੌਸਲਾ ਤੋੜ ਦਿੱਤਾ ਜਾਵੇ। ਉੱਦਾਂ ਦੇ ਨੈਗੇਟਿਵ ਲੋਕ ਜਿਹੜੇ ਉਹ ਜਿਹੜੇ ਸਰਕਾਰਾਂ ਵੱਲੋਂ ਭੇਜੇ ਗਏ ਸਨ, ਉਹਨਾਂ ਐਸਾ ਉੱਥੇ ਦਾ ਨੈਗੇਟਿਵ ਸਿਰਜ ਦਿੱਤਾ, ਐਸਾ ਉਸੇ ਦਾ ਉੱਥੋਂ ਦਾ ਮਾਹੌਲ ਬਣਾ ਦਿੱਤਾ ਕਿ ਹਰ ਕੋਈ ਆਪਣੀ ਜਾਨ ਬਚਾ ਕੇ ਭੱਜਣਾ ਚਾਹੁੰਦਾ ਹੈ। ਤਾਂ ਆਖਦੇ ਨੇ ਤਬ ਉਨ ਕੀਓ ਦਗਾ ਦਗਬਾਜ, ਕਹਿੰਦੇ ਡਾਰ ਲੂਟ ਚੱਲਿਓ ਪਿੱਛੇ ਪਾਜ। ਉਹ ਲੁੱਟ ਮਚਾ ਕੇ ਸਿੰਘਾਂ ਦੇ ਵਿੱਚ ਹੱਥੋਂ ਪਾਈ ਹੋ ਕੇ ਪਿੱਛੇ ਨੂੰ ਭੱਜ ਲੱਗਿਆ।
ਘੋੜੇ ਤੇ ਗਿਰ ਸੋ ਮਰ ਗਇਓ, ਉਨ ਜੋ ਕੀਤੋ ਸੋ ਉਨ ਪਇਓ।
ਬੰਦੇ ਬਹਾਦਰ ਨੇ ਉਸ ਛਲੀਏ ਨੂੰ ਪਹਿਲਾਂ ਕਿਹਾ ਸੀ ਵੀ ਇਹ ਤੇਰੇ ਦਿਲ ਵਿੱਚ ਤੇਰੇ ਖੋਟ ਹੈ, ਤੂੰ ਧੋਖਾ ਦੇਵੇਂਗਾ, ਤੂੰ ਰੰਗੜ ਹੈ ਪਰ ਕਹਾਉਂਦਾ ਹਿੰਦੂ ਹੈ ਸਾਨੂੰ ਭੁਲੇਖੇ ਵਿੱਚ ਰੱਖਣ ਲਈ, ਪਰ ਕੋਈ ਨਹੀਂ, ਤੈਨੂੰ ਕਰਨੀ ਦਾ ਫਲ ਮਿਲ ਜਾਵੇਗਾ। ਜਦੋਂ ਇਹ ਪਿਛਾਂਹ ਨੂੰ ਭੱਜਿਆ, ਉਦੋਂ ਰਕਾਬ ਚੋਂ ਪੈਰ ਨਿਕਲ ਗਿਆ ਤੇ ਉਲਟ ਕੇ ਇਹ ਕਾਠੀਓਂ ਥੱਲੇ ਜਾ ਡਿੱਗਾ, ਰਕਾਬ ਦੇ ਵਿੱਚ ਪੈਰ ਫਸ ਗਿਆ ਤੇ ਘੋੜੇ ਨਾਲ ਲਮਕਦਾ ਘੜੀਸਦਾ ਘੜੀਸਦਾ ਬੁਰੀ ਮੌਤ ਮਰ ਗਿਆ ਤੇ ਤੜਪ ਤੜਪ ਕੇ ਇਹ ਨਾਲ ਹੀ ਟੰਗਿਆ ਰਹਿ ਗਿਆ ਕਾਠੀ ਦੇ।